ਇਹ ਹੈ ਜੀ ਅਠਾਰ੍ਹਵੀਂ ਪੌੜੀ ਦੀ ਤੀਜੀ ਪੰਕਤੀ, ਅਸੰਖ ਅਮਰ ਕਰ ਜਾਹਿ ਜੋਰ। ਤੇ ਇਸ ਨੂੰ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ। ਅਸੰਖੀ ਅਮਰ ਕਰ ਜਾਹਿ ਜੋਰ। ਕਰ ਜਾਹਿ ਜੋਰ ਹੈ ਜਿਹੜਾ ਪਿੱਛਿਓਂ ਆਪਾਂ ਪੜ੍ਹਦੇ ਆ ਰਹੇ ਹਾਂ, ਸਮਝਦੇ ਆ ਰਹੇ ਹਾਂ, ਇਹ ਅਮਰ ਦੀ ਪਰਿਭਾਸ਼ਾ ਹੈ ਜੀ, ਡੈਫੀਨੇਸ਼ਨ ਹੈ ਅਮਰ ਦੀ। ਅਸੰਖ ਅਮਰ ਭਾਵ ਅਸੰਖ ਹੀ ਤਰ੍ਹਾਂ ਦੇ, ਅਸੰਖ ਹੀ ਕਿਸਮ ਦੇ ਜਿਹੜੇ ਨੇ ਜ਼ੋਰ ਅਜਮਾਇਸ਼ ਹਨ, ਠੀਕ ਹੈ ਜੀ। ਅਮਰ ਹੁੰਦਾ ਗਾ ਦੋ ਚੀਜ਼ਾਂ, ਇੱਕ ਤਾਂ ਹੁੰਦਾ ਜੀ ਜਿਹੜਾ ਅਮਰ ਹੋ ਗਿਆ ਭਾਵ ਫੇਮਸ ਹੋ ਗਿਆ, ਜਾਂ ਜਿਹੜਾ ਨਾ ਮਰਨ ਵਾਲਾ ਹੁੰਦਾ, ਜੋ ਹਮੇਸ਼ਾ ਲੋਕਾਂ ਦੇ ਮਨਾਂ ਵਿੱਚ ਜਿੰਦਾ ਰਹਿੰਦਾ ਜੀ, ਉਹਨੂੰ ਅਮਰ ਹੋ ਗਏ ਨੂੰ ਕਹਿੰਦੇ ਆ। ਪਰ ਇੱਥੇ ਅਮਰ ਦੀ ਜਿਹੜੀ ਪਰਿਭਾਸ਼ਾ ਹੈ, ਕਰ ਜਾਹਿ ਜੋਰ ਤੋਂ ਇਹ ਪਤਾ ਲੱਗਦਾ ਕਿ ਪਰਿਭਾਸ਼ਾ ਜਿਹੜੀ ਹੈ ਉਹ ਅਮਰ ਦੀ ਕਿਸੇ ਤਕੜੇ ਮਨੁੱਖ ਦੇ ਨਾਲ ਲੱਗਦੀ ਹੈ ਜੀ, ਜੋ ਹੋਰਾਂ ਨੂੰ ਹੁਕਮ ਕਰਦਾ ਹੈ, ਜੋ ਆਪਣੀ ਜ਼ੋਰ ਅਜਮਾਇਸ਼ ਕਰਦਾ ਹੈ। ਜਿਵੇਂ ਪਹਿਲਾਂ ਗੱਲ ਕੀਤੀ ਹੈ, ਕਦੇ ਨਾ ਮਰਨ ਵਾਲੇ ਨੂੰ ਵੀ ਅਮਰ ਕਹਿ ਦਿੰਦੇ ਆ, ਪਰ ਇੱਥੇ ਇਹ ਜਿਹੜੇ ਅਰਥ ਨੇ ਉਹ ਸਹੀ ਨਹੀਂ ਢੁਕਣਗੇ ਜੀ। ਇੱਥੇ ਅਰਥ ਜਿਹੜੇ ਜਿਵੇਂ ਤਕੜਾ ਮਨੁੱਖ ਜੋ ਆਪਣੀ ਪੈਸੇ ਦੀ ਪਾਵਰ ਦਿਖਾਉਂਦਾ ਹੈ ਜੀ, ਜੋ ਆਪਣੇ ਅਹੁਦੇ ਦਾ ਜ਼ੋਰ ਅਜਮਾਇਸ਼ ਕਰਦਾ ਹੈ। ਕਈ ਵਾਰ ਦੇਖਿਆ ਜਿਵੇਂ ਪੁਲਿਸ ਵਾਲੇ ਜਾਂ ਮੰਤਰੀ ਜਾਂ ਪਿੰਡ ਦਾ ਸਰਪੰਚ ਜਾਂ ਪੁਰਾਣਿਆਂ ਜ਼ਮਾਨਿਆਂ 'ਚ ਜਿਵੇਂ ਪਟਵਾਰੀ ਦੀ ਬਾਹਲੀ ਟੌਰ ਹੁੰਦੀ ਸੀ ਜੀ, ਪਟਵਾਰੀ ਦੀ ਬੜੀ ਤਾਕਤ ਹੁੰਦੀ ਸੀ ਜੀ। ਅਸੰਖ ਅਮਰ ਕਰ ਭਾਵ ਕਰੀ ਜਾਂਦੇ ਨੇ, ਕਰ ਕਰ ਰਹੇ ਨੇ, ਜਾਹੇ ਦੂਸਰਿਆਂ ਉੱਪਰ ਕਰੀ ਜਾਣਾ ਜੀ, ਜਾਂ ਚਲੇ ਵੀ ਗਏ ਇਸ ਦੁਨੀਆ ਤੋਂ। ਜ਼ੋਰ ਭਾਵ ਆਪਣਾ ਤਾਕਤ, ਆਪਣੀ ਬਲ, ਆਪਣਾ ਸਮਰੱਥਾ, ਆਪਣਾ ਧੱਕਾ ਕਰ ਰਹੇ ਨੇ ਜੀ। ਦੋ ਤਰ੍ਹਾਂ ਦੇ ਅਰਥ ਨਿਕਲਦੇ ਨੇ। ਪਹਿਲਾ ਅਰਥ ਇਹੀ ਹੈ ਜੀ ਕਿ ਕਈ ਕਿਸਮਾਂ ਦੇ ਅਮਰ ਹਨ, ਭਾਵ ਕਈ ਕਿਸਮਾਂ ਦਾ ਜ਼ੋਰ ਹੈ, ਜਿਵੇਂ ਪੈਸੇ ਦਾ ਜ਼ੋਰ ਆ ਗਿਆ, ਪਾਵਰ ਦਾ ਜ਼ੋਰ ਆ ਗਿਆ ਜੀ, ਸਰੀਰਕ ਬਲ ਦਾ ਜ਼ੋਰ ਆ ਗਿਆ ਜੀ, ਠੀਕ ਹੈ, ਜਿਵੇਂ ਕਹਿੰਦੇ ਵੀ ਮੇਰਾ ਨਾਂ ਚੱਲਦਾ, ਠੀਕ ਹੈ ਜੀ, ਜੇ ਕਿਸੇ ਦਾ ਨਾਮ ਚੱਲਦਾ। ਦੂਸਰੀ ਅਰਥ ਹਨ ਕਿ ਅਸੰਖ ਹੀ ਤਾਕਤਵਰ ਮਨੁੱਖ ਹਨ, ਅਸੰਖ ਮਨੁੱਖ ਹਨ ਜਿਨ੍ਹਾਂ ਕੋਲ ਤਾਕਤ ਹੈ ਜੀ, ਅਤੇ ਜੋ ਹੋਰਾਂ ਦੇ ਉੱਪਰ ਆਪਣੀ ਜ਼ੋਰ ਅਜਮਾਇਸ਼, ਆਪਣੀ ਤਾਕਤ ਦਿਖਾ ਰਹੇ ਨੇ। ਜਿਵੇਂ ਇਹਨਾਂ ਵਿੱਚ ਕਈ ਪਖੰਡੀ ਸਾਧ ਆ ਜਾਂਦੇ ਨੇ ਜੀ, ਪਖੰਡੀ ਬਾਬੇ ਵੀ ਆ ਜਾਂਦੇ ਨੇ, ਜਿਹੜੇ ਡਰਾ ਧਮਕਾ ਕੇ ਗਲਤ ਕੰਮ ਕਰਾਉਂਦੇ ਆ, ਜ਼ਮੀਨਾਂ ਨੱਪ ਲਈਆਂ ਕਿਸੇ ਦੀਆਂ ਜਾਂ ਹੋਰ ਕੋਈ ਕੰਮ ਕਰ ਲਿਆ। ਜਾਂ ਰੋਜ਼ਮੱਰਾ ਦੀ ਜ਼ਿੰਦਗੀ ਵਿੱਚ ਕਈ ਵਾਰ ਅਸੀਂ ਬਹੁਤ ਕੰਮ ਕਰਦੇ ਹਾਂ ਜੋ ਸਾਨੂੰ ਕਈ ਵਾਰ ਜਾਣੇ ਅਣਜਾਣੇ ਪਤਾ ਵੀ ਨਹੀਂ ਹੁੰਦਾ ਕਿ ਅਸੀਂ ਕਿਸੇ ਦਾ ਫਾਇਦਾ ਉਠਾ ਜਾਂਦੇ ਹਾਂ, ਠੀਕ ਹੈ ਜੀ, ਜਾਂ ਲੋਕੀ ਡਰ ਜਾਂਦੇ ਨੇ ਕਿ ਕਿਤੇ ਮੈਂ ਇਹਦੇ ਖਿਲਾਫ ਨਾ ਹੋ ਜਾਵਾਂ, ਉਹ ਡਰ ਕੇ ਆਪਣੇ ਆਪ ਹੀ ਜੋ ਸਾਤੋਂ ਡਰ ਦੇ ਮਾਰੇ ਅਸੀਂ ਉਹਨਾਂ ਦਾ ਫਾਇਦਾ ਉਠਾ ਲੈਂਦੇ ਹਾਂ ਜੀ। ਇਸ ਲਈ ਧਿਆਨ ਰੱਖੀਏ, ਕੋਸ਼ਿਸ਼ ਕਰੀਏ ਇਸ ਚੀਜ਼ ਨੂੰ ਆਪਣੇ ਜ਼ਿਹਨ ਵਿੱਚ ਲੈ ਕੇ ਆਈਏ ਅਤੇ ਆਪ ਦੇਖੀਏ ਕਿ ਕਿਤੇ ਅਸੀਂ ਦੂਜਿਆਂ 'ਤੇ ਧੱਕਾ ਤਾਂ ਨਹੀਂ ਕਰ ਰਹੇ, ਕਿਉਂਕਿ ਤੁਹਾਡੇ ਕਰਮਾਂ ਦਾ ਤੁਸੀਂ ਲੇਖਾ ਦੇਣਾ ਹੈ, ਮੈਂ ਆਪਣੇ ਕਰਮਾਂ ਦਾ, ਕਰਮ ਭਾਵ ਜੋ ਮੈਂ ਕੰਮ ਕੀਤੇ ਨੇ, ਠੀਕ ਹੈ ਜੀ। ਮਹਾਰਾਜ ਕਹਿੰਦੇ ਨੇ ਦੱਦਾ ਦੋਸ਼ ਨਾ ਦੋ ਕਿਸੇ ਦੇਊ ਕਿਸੇ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਵੀ ਕਿਸੇ ਹੋਰ ਨੂੰ ਦੋਸ਼ ਕੀ ਦੇਣਾ, ਜੋ ਮੈਂ ਕਰੂੰਗਾ ਨਾ ਉਹੀ ਮੈਂ ਪਾਊਂਗਾ, ਠੀਕ ਹੈ ਜੀ। ਜੋ ਮੈਂ ਕਰੂੰਗਾ, ਜੋ ਕਈ ਵਾਰ ਜਿਹੜੇ ਹੁੰਦੇ ਨੇ ਬੀਜ ਬੀਜੇ, ਜਿਵੇਂ ਫਸਲ ਨੂੰ ਜੱਟ ਬੀਜਦਾ ਜੀ, ਜਾਂ ਕਿਸਾਨ ਜਿਹੜਾ ਹੈਗਾ ਫਸਲ ਬੀਜਦਾ, ਜਦੋਂ ਜੀ ਬੀਜ ਪਾ ਦਿੰਦਾ ਅਤੇ ਪਤਾ ਹੁੰਦਾ ਵੀ ਕੁਝ ਮਹੀਨਿਆਂ ਬਾਅਦ ਉਸ ਫਸਲ ਨੇ ਫਲ ਦੇ ਦੇਣਾ। ਅਤੇ ਕਈ ਵਾਰ ਕੀ ਹੁੰਦਾ ਜੀ, ਪਰਮਾਤਮਾ ਦੀ ਰਹਿਮਤ ਹੁੰਦੀ ਆ, ਉਹ ਫਲ ਕਈ ਵਾਰ ਵੱਧ ਪੈਸੇ ਦੇ ਦਿੰਦਾ ਅਤੇ ਕਈ ਵਾਰ ਉਹ ਕੌਡੀਆਂ ਦੇ ਭਾਅ ਨਹੀਂ ਵਿਕਦੇ। ਤੁਸੀਂ ਦੇਖਿਆ ਹੋਣਾ ਜੀ, ਕਈ ਵਾਰ ਆਲੂ ਜਿਹੜੇ ਆ ਉਹ ਜ਼ਿਮੀਂਦਾਰਾਂ ਨੂੰ ਵਿੱਚੇ ਖੇਤ ਦੇ ਵਾਹੁਣੇ ਪੈ ਗਏ, ਠੀਕ ਹੈ। ਇਹ ਪਰਮਾਤਮਾ ਦੇ ਆਪਣੇ ਕਰਮਾਂ ਅਨੁਸਾਰ ਜੋ ਪਰਮਾਤਮਾ ਨੇ ਜੋ ਕਰਨਾ ਸੀ ਉਹੀ ਹੈ ਜੀ, ਠੀਕ ਹੈ। ਅਤੇ ਕਈ ਉਹੀ ਮਨੁੱਖ ਨੇ ਜਿਨ੍ਹਾਂ ਨੇ ਉਸ ਵੇਲੇ ਆਲੂ ਆਪਣੇ ਬਹੁਤ ਮਹਿੰਗੇ ਵੇਚੇ ਜੀ, ਠੀਕ ਹੈ, ਆਪਣੇ ਕਰਮਾਂ ਦੇ ਅਨੁਸਾਰ ਹੈ। ਇਸ ਲਈ ਆਪਣੇ ਮਨਾਂ 'ਚ ਆਪ ਝਾਤੀ ਮਾਰੀਏ, ਕਿਉਂਕਿ ਅਸੀਂ ਆਪਣੇ ਕਰਮਾਂ ਦੇ ਆਪ ਦੇਣੇਦਾਰ ਹਾਂ ਜੀ। ਆਓ ਅੱਗੇ ਦੇਖੀਏ ਗੁਰੂ ਮਹਾਰਾਜ ਸਾਨੂੰ ਅਗਲੀ ਪੌੜੀ ਵਿੱਚ ਕੀ ਦੱਸ ਰਹੇ ਨੇ, ਕੀ ਸਮਝਾ ਰਹੇ ਨੇ ਜੀ।